ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਸੋਮਵਾਰ ਦੇਰ ਰਾਤ ਦੀਨਾਨਗਰ ਤਾਰਾਗੜ੍ਹ ਰੋਡ ਤੇ ਛੋਟੂ ਨਾਥ ਮੰਦਿਰ ਨੇੜੇ ਇੱਕ ਵੱਡਾ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋਣ ਦਾ ਸਮਾਚਾਰ ਸਾਹਮਣੇ। ਦੱਸ ਦਈਏ ਕਿ ਮਾਮਲਾ ਮੰਦਿਰ ਨੇੜੇ ਸੜਕ ਦੇ ਵਿਚਕਾਰ ਡਿੱਗੇ ਇੱਕ ਦਰਖਤ ਨਾਲ ਇੱਕ ਫਾਰਚੂਨਰ ਕਾਰ ਟਕਰਾਉਣ ਦਾ ਸੀ। ਇਸ ਹਾਦਸੇ ਵਿੱਚ ਡਰਾਈਵਰ ਸੇਵਾ ਮੁਕਤ ਫੌਜ ਦੇ ਸੂਬੇਦਾਰ ਭਾਗ ਸਿੰਘ ਪੁੱਤਰ ਬਲਦੇਵ ਸਿੰਘ ਪਿੰਡ ਮਦਾਰਪੁਰ ਨਿਵਾਸੀ ਦੀ ਮੌਕੇ ਤੇ ਹੀ ਮੌਤ ਹੋ ਗਈ। ਬੀਤੀ ਰਾਤ ਉਹ ਪਿੰਡ ਬੱਸੀ ਬਹਿਲੋਦਪੁਰ ਵਿਖੇ ਆਪਣੀ ਵਿਆਹੁਤਾ ਧੀ ਨੂੰ ਮਿਲਣ ਤੋਂ ਬਾਅਦ ਪਿੰਡ ਵਾਪਸ ਆ ਰਿਹਾ ਸੀ। ਰਸਤੇ ਵਿੱਚ ਹੀ ਉਸ ਦੀ ਫਾਰਚੂਨਰ ਕਾਰ ਛੋਟੂ ਨਾਥ ਮੰਦਿਰ ਨੇੜੇ ਇੱਕ ਡਿੱਗੇ ਹੋਏ ਦਰਖਤ ਨਾਲ ਸਿੱਧੀ ਟਕਰਾ ਗਈ। ਦਰਖਤ ਦਾ ਇੱਕ ਤਣਾ ਕਾਰ ਦੇ ਅਗਲੇ ਸ਼ੀਸ਼ੇ ਅਤੇ ਖਿੜਕੀ ਦੇ ਸ਼ੀਸ਼ੇ ਨੂੰ ਤੋੜ ਕੇ ਅੰਦਰ ਵੜ ਗਿਆ, ਜਿਸ ਕਾਰਨ ਸੇਵਾ ਮੁਕਤ ਸੂਬੇਦਾਰ ਭਾਗ ਸਿੰਘ ਦੀ ਮੌਕੇ ਤੇ ਮੌਤ ਹੋ ਗਈ ਹੈ। ਲੋਕਾਂ ਅਨੁਸਾਰ ਦਿਨ ਵੇਲੇ ਹੋਈ ਬਾਰਿਸ਼ ਤੋਂ ਬਾਅਦ ਦਰਖਤ ਇੱਕ ਪਾਸੇ ਮੁੜ ਗਿਆ ਸੀ। ਰਾਤ 9 ਵਜੇ ਦੇ ਕਰੀਬ ਦਰਖਤ ਅਚਾਨਕ ਉੱਥੋਂ ਲੰਘ ਰਹੇ ਇੱਕ ਛੋਟੇ ਹਾਥੀ ਤੇ ਡਿੱਗ ਪਿਆ, ਜਦੋਂ ਕਿ ਡਰਾਈਵਰ ਸੁਰੱਖਿਅਤ ਬਚ ਗਿਆ ਤੇ ਆਪਣੀ ਕਾਰ ਉੱਥੋਂ ਲੈ ਗਿਆ। ਕੁਝ ਦੇਰ ਬਾਅਦ ਫਾਰਚੂਨਰ ਸੜਕ ਦੇ ਵਿਚਕਾਰ ਡਿੱਗੇ ਦਰਖਤ ਨਾਲ ਟਕਰਾ ਗਈ। ਮ੍ਰਿਤਕ ਦੀ ਲਾਸ਼ ਪੁਲਿਸ ਵੱਲੋਂ ਪੋਸਟਮਾਰਟਮ ਲਈ ਸਿਵਲ ਹਸਪਤਾਲ ਗੁਰਦਾਸਪੁਰ ਭੇਜ ਦਿੱਤੀ ਗਈ ਹੈ। ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰੂਪ ਸਿੰਘ ਸੇਖਾ ਦੀ ਰਿਪੋਰਟ, ਦੀਨਾਨਗਰ।